ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡਾ ਅੱਜ ਦਾ ਵਿਸ਼ਾ ਇਹ ਹੈ ਕਿ ਅਸੀਂ ਜਦ ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਜਾਂਦੇ ਤਾਂ ਅਸੀਂ ਇਕੱਲੇ ਹੀ ਹਾਂ। ਗੁਰਦੁਆਰਾ ਸਾਹਿਬ ਦੇ ਅੰਦਰ ਤਾਂ ਅਸੀਂ ਇਕੱਲੇ ਹੀ ਦਾਖਲ ਹੁੰਦੇ ਹਾਂ, ਪਰ ਆਪਣੇ ਨਾਲ ਅਸੀਂ ਬਾਹਰ ਕੀ ਲੈ ਕੇ ਆਉਂਦੇ ਹਾਂ? ਕਿਉਂਕਿ ਜਦੋਂ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਪਣੇ ਘਰ ਵਾਪਸ ਆਉਂਦੇ ਹਾਂ ਤਾਂ ਅਸੀਂ ਇਕੱਲੇ ਨਹੀਂ ਹੁੰਦੇ। ਇਸ ਦੇ ਬਾਰੇ ਹੀ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਜ਼ਿਆਦਾਤਰ ਬੀਬੀਆਂ ਗੁਰਦੁਆਰਾ ਸਾਹਿਬ ਰੋਜ਼ ਸਵੇਰੇ ਅਤੇ ਸ਼ਾਮ ਨੂੰ ਮੱਥਾ ਟੇਕਣ ਜਾਂਦੀਆਂ ਨੇ। ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਲਈ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਦੀਆਂ ਨੇ, ਗ੍ਰੰਥ ਸਾਹਿਬ ਅੱਗੇ ਮੱਥਾ ਟੇਕਦੀਆਂ ਨੇ, ਜੋਤ ਵਿੱਚੋਂ ਘਿਓ ਲਿਆ ਕੇ ਆਪਣੇ ਘਰ ਦੇ ਜੀਆਂ ਨੂੰ ਵੀ ਥੋੜ੍ਹਾ ਥੋੜ੍ਹਾ ਦਿੰਦੀਆਂ ਨੇ ਅਤੇ ਜਲ ਲਿਆ ਕੇ ਵੀ ਆਪਣੇ ਪਰਿਵਾਰ ਨੂੰ ਪਿਲਾਉਂਦੀਆਂ ਨੇ। ਪਰ ਫਿਰ ਵੀ ਉਹਨਾਂ ਦੇ ਘਰ ਦਾ ਕਲੇਸ਼ ਨਹੀਂ ਮੁੱਕਦਾ, ਉਹਨਾਂ ਦੇ ਘਰ ਵਿੱਚ ਬਰਕਤ ਨਹੀਂ ਆਉਂਦੀ, ਧਨ ਦੀ ਕਮੀ ਹੀ ਰਹਿੰਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕਿਵੇਂ ਘਰ ਵਿੱਚ ਬਰਕਤਾਂ ਆਉਂਦੀਆਂ ਨੇ, ਇਸ ਬਾਰੇ ਗੱਲ ਕਰਾਂਗੇ। ਸੰਗਤ ਜੀ, ਵੀਡੀਓ ਨੂੰ ਤੁਸੀਂ ਪੂਰਾ ਐਂਡ ਤੱਕ ਦੇਖਣਾ ਹੈ। ਕਈ ਵਾਰੀ ਸੰਗਤ ਵੀਡੀਓ ਨੂੰ ਪੂਰਾ ਨਹੀਂ ਦੇਖਦੀ, ਨਹੀਂ ਸੁਣਦੀ। ਜਦ ਤੁਸੀਂ ਗੱਲਾਂ ਹੀ ਅੱਧ ਅਧੂਰੀਆਂ ਸੁਣੋਗੇ ਤਾਂ ਫਿਰ ਤੁਸੀਂ ਆਪਣੇ ਜੀਵਨ ਵਿੱਚ ਇਹਨਾਂ ਵਿਚਾਰਾਂ ਨੂੰ ਕਿਵੇਂ ਅਪਣਾਓਗੇ? ਇਸ ਲਈ ਸੰਗਤ ਜੀ, ਵੀਡੀਓ ਨੂੰ ਪੂਰਾ ਸੁਣਨਾ ਬਹੁਤ ਹੀ ਜ਼ਰੂਰੀ ਹੈ। ਪੂਰਾ ਸੁਣੋਗੇ ਤਾਂ ਹੀ ਤੁਹਾਨੂੰ ਪੂਰੀ ਗੱਲ ਦਾ ਪਤਾ ਚੱਲੇਗਾ। ਸੰਗਤ ਜੀ, ਘਰ ਦੇ ਵਿੱਚ ਕਲੇਸ਼ ਕਿਉਂ ਨਹੀਂ ਮੁੱਕਦਾ? ਕਿਉਂ ਘਰ ਦੇ ਵਿੱਚ ਸਾਡੇ ਬਰਕਤਾਂ ਨਹੀਂ ਆਉਂਦੀਆਂ? ਕਈ ਵਾਰੀ ਕਿਸੇ ਘਰ ਦੇ ਵਿੱਚ ਧਨ ਦੀ ਤਾਂ ਕੋਈ ਕਮੀ ਨਹੀਂ ਹੁੰਦੀ, ਪਰ ਫਿਰ ਵੀ ਉੱਥੇ ਸੁੱਖ ਨਹੀਂ ਹੁੰਦਾ। ਉਹਨਾਂ ਦੇ ਘਰ ਵਿੱਚ ਮਨਾਂ ਦੀ ਗਰੀਬੀ ਰਹਿੰਦੀ ਹੈ। ਧਨ ਦੀ ਗਰੀਬੀ ਤਾਂ ਨਹੀਂ ਹੁੰਦੀ, ਪਰ ਉਹਨਾਂ ਦੇ ਦਿਲਾਂ ਦੀ ਗਰੀਬੀ ਜ਼ਰੂਰ ਉਹਨਾਂ ਦੇ ਘਰ ਵਿੱਚ ਵੱਸਦੀ ਹੈ। ਸੰਗਤ ਜੀ, ਜਦ ਅਸੀਂ ਕਿਸੇ ਗੱਲ ਤੇ ਕਿਸੇ ਨਾਲ ਕੋਈ ਬਹਿਸ ਛੇੜ ਲੈਂਦੇ ਹਾਂ ਜਾਂ ਕਿਸੇ ਗੱਲ ਤੇ ਕਿਸੇ ਨਾਲ ਕੋਈ ਉੱਨੀ ਇੱਕੀ ਉੱਚੀ ਨੀਵੀਂ ਹੋ ਜਾਂਦੀ ਹੈ, ਤਾਂ ਜੇਕਰ ਅਸੀਂ ਉੱਥੇ ਆਪਣੇ ਮਨ ਉੱਤੇ ਕੰਟਰੋਲ ਹੀ ਨਹੀਂ ਕਰ ਪਾਵਾਂਗੇ, ਆਪਣੇ ਮਨ ਨੂੰ ਸ਼ਾਂਤ ਹੀ ਨਹੀਂ ਕਰ ਪਾਵਾਂਗੇ, ਤਾਂ ਫਿਰ ਕਲੇਸ਼ ਮੁੱਕ ਕਿਵੇਂ ਸਕਦਾ ਹੈ? ਇਵੇਂ ਹੀ ਜਦ ਤੁਸੀਂ ਆਪਣੇ ਘਰ ਵਿੱਚ ਆਪਣੇ ਫੈਮਿਲੀ ਮੈਂਬਰਸ ਦੇ ਨਾਲ ਕਦੇ ਕਿਸੇ ਗੱਲ ਤੇ ਚਰਚਾ ਛੇੜ ਲੈਂਦੇ ਹੋ, ਕਿਸੇ ਗੱਲ ਦੀ ਚਰਚਾ ਕਰਦੇ ਹੋ, ਤੇ ਉਹ ਚਰਚਾ ਇੰਨੀ ਵੱਧ ਜਾਂਦੀ ਹੈ ਕਿ ਉਹ ਬਹਿਸ ਦਾ ਰੂਪ ਧਾਰਨ ਕਰ ਲੈਂਦੀ ਹੈ, ਤੇ ਜਦ ਤੁਸੀਂ ਬਹਿਸ ਬਹਿਸਾਈ ਵਿੱਚ ਪੈ ਜਾਂਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਸ਼ਾਂਤ ਨਹੀਂ ਕਰ ਪਾਉਂਦੇ। ਇੱਥੋਂ ਤੱਕ ਕਿ ਕੁਝ ਲੋਕ ਤਾਂ ਆਪਣੇ ਫੈਮਿਲੀ ਮੈਂਬਰਸ ਵਿੱਚ ਹੀ ਬਹਿਸ ਦੇ ਵਿਸ਼ੇ ਨੂੰ ਲੈ ਕੇ ਗਾਲੀ ਗਲੋਚ ਤੱਕ ਕਰ ਦਿੰਦੇ ਨੇ। ਤੇ ਜਿਨ੍ਹਾਂ ਘਰਾਂ ਵਿੱਚ ਇਵੇਂ ਦਾ ਮਾਹੌਲ ਬਣ ਜਾਂਦਾ ਹੈ, ਉੱਥੇ ਬਰਕਤਾਂ ਨਹੀਂ ਹੁੰਦੀਆਂ, ਉੱਥੇ ਮਨਾਂ ਦੀ ਗਰੀਬੀ ਹੀ ਰਹਿ ਜਾਂਦੀ ਹੈ, ਭਾਵੇਂ ਧਨ ਉਹਨਾਂ ਕੋਲ ਜਿੰਨਾ ਮਰਜ਼ੀ ਹੋਵੇ।
ਘਰ ਵਿੱਚ ਕੋਈ ਵੀ ਸੁਖੀ ਨਹੀਂ ਵਸਦਾ, ਘਰ ਦੇ ਵਿੱਚ ਖੁਸ਼ਹਾਲੀ ਆਉਂਦੀ ਹੀ ਨਹੀਂ। ਤਾਂ ਇੱਥੇ ਸੰਗਤ ਜੀ, ਗੁਰਦੁਆਰੇ ਚਾਹੇ ਤੁਸੀਂ ਜਿੰਨਾ ਵੀ ਮਰਜ਼ੀ ਚਲੇ ਜਾਓ, ਜਿੰਨਾ ਮਰਜ਼ੀ ਅਰਦਾਸ ਕਰਦੇ ਹੋ, ਜਿੰਨਾ ਮਰਜ਼ੀ ਤੁਸੀਂ ਜੋਤ ਅੱਗੇ ਮੱਥਾ ਵੀ ਟੇਕ ਲਓ, ਫਿਰ ਵੀ ਸੰਗਤ ਜੀ, ਜਿੰਨੀ ਦੇਰ ਤੁਸੀਂ ਆਪਣੇ ਮਨ ਤੇ ਕੰਟਰੋਲ ਨਹੀਂ ਕਰ ਪਾਉਂਦੇ ਤਾਂ ਇਹ ਬਰਕਤਾਂ ਤੁਹਾਡੇ ਘਰ ਨਹੀਂ ਆਉਂਦੀਆਂ। ਗਲਤੀ ਤਾਂ ਸਾਡੇ ਮਨ ਅੰਦਰ ਹੈ, ਸਾਡੇ ਦਿਲ ਅੰਦਰ ਹੈ, ਤਾਂ ਅਸੀਂ ਉਸ ਨੂੰ ਬਾਹਰੀ ਦੁਨੀਆ ਤੋਂ ਕਿਵੇਂ ਠੀਕ ਕਰ ਸਕਦੇ ਹਾਂ? ਇਸ ਦੀ ਸ਼ੁਰੂਆਤ ਤਾਂ ਆਪਣੇ ਅੰਦਰ ਤੋਂ ਹੀ ਹੁੰਦੀ ਹੈ। ਜਿਵੇਂ ਇੱਕ ਪਾਣੀ ਦੇ ਗਿਲਾਸ ਵਿੱਚ ਤੁਸੀਂ ਮਿੱਟੀ ਨੂੰ ਪਾ ਦਿਓ ਤਾਂ ਉਹ ਸਾਰਾ ਪਾਣੀ ਮਿੱਟੀ ਨਾਲ ਗੰਦਾ ਹੋ ਜਾਏਗਾ। ਤੁਸੀਂ ਜਿੰਨਾ ਮਰਜ਼ੀ ਉਸ ਪਾਣੀ ਵਿੱਚ ਸਾਫ਼ ਪਾਣੀ ਹੋਰ ਪਾਈ ਜਾਓ, ਪਰ ਉਹ ਪਾਣੀ ਕਦੇ ਵੀ ਸਾਫ਼ ਨਹੀਂ ਹੋ ਸਕਦਾ ਜਿੰਨਾ ਤੱਕ ਉਸ ਦੇ ਅੰਦਰ ਦੀ ਮਿੱਟੀ ਨੂੰ ਛਾਣ ਕੇ ਬਾਹਰ ਨਹੀਂ ਕੱਢਿਆ ਜਾਂਦਾ। ਇਵੇਂ ਹੀ ਸੰਗਤ ਜੀ, ਸਾਨੂੰ ਆਪਣੇ ਮਨਾਂ ਨੂੰ ਸਾਫ਼ ਕਰਨਾ ਪਏਗਾ, ਸਾਡੇ ਦਿਲਾਂ ਨੂੰ ਸਾਫ਼ ਕਰਨਾ ਪਏਗਾ, ਆਪਸ ਵਿੱਚ ਰਲ ਕੇ ਰਹਿਣਾ ਪਏਗਾ। ਜੇਕਰ ਕਿਸੇ ਗੱਲ ਤੇ ਤੁਹਾਨੂੰ ਕੋਈ ਕੁਝ ਬੋਲ ਵੀ ਦਿੰਦਾ ਹੈ, ਤੁਹਾਨੂੰ ਬੁਰਾ ਵੀ ਲੱਗ ਜਾਂਦਾ ਹੈ, ਤਾਂ ਤੁਸੀਂ ਅੱਗੋਂ ਜਿੰਨਾ ਹੋ ਸਕੇ ਓਨਾ ਹੀ ਚੁੱਪ ਰਹਿਣਾ ਹੈ। ਜਦ ਤੁਸੀਂ ਬੋਲੋਗੇ ਹੀ ਨਹੀਂ, ਕਿਸੇ ਦੀ ਗੱਲਾਂ ਦਾ ਕੋਈ ਜਵਾਬ ਹੀ ਨਹੀਂ ਦਿਓਗੇ, ਚੁੱਪ ਕਰਕੇ ਸੁਣੀ ਜਾਓਗੇ, ਤਾਂ ਤੁਸੀਂ ਉੱਥੇ ਦੇਖ ਸਕਦੇ ਹੋ ਕਿ ਅਗਲਾ ਇਨਸਾਨ ਵੀ ਚੁੱਪ ਕਰ ਜਾਏਗਾ। ਸੰਗਤ ਜੀ, ਗੁਰਦੁਆਰਾ ਸਾਹਿਬ ਜਾਂਦੇ ਹੋ, ਉੱਥੇ ਜਾ ਕੇ ਤੁਸੀਂ ਬਾਣੀ ਨੂੰ ਸੁਣਨਾ ਹੈ, ਸ਼ਬਦ ਵਾਕਿਆ ਨੂੰ ਸਮਝਣਾ ਹੈ। ਗੁਰਦੁਆਰਾ ਸਾਹਿਬ ਜਦੋਂ ਤੁਸੀਂ ਜਾਂਦੇ ਹੋ ਤਾਂ ਉੱਥੇ ਜਾ ਕੇ ਜਾਂ ਤਾਂ ਤੁਸੀਂ ਆਪਣਾ ਧਿਆਨ ਬਾਣੀ ਨੂੰ ਸੁਣਨ ਵਿੱਚ ਲਗਾ ਸਕਦੇ ਹੋ ਜਾਂ ਗੁਟਕਾ ਸਾਹਿਬ ਫੜ ਕੇ ਉੱਥੇ ਪਾਠ ਕਰ ਸਕਦੇ ਹੋ। ਤਾਂ ਤੁਹਾਡਾ ਜੋ ਮਨ ਹੈ ਉਹ ਗੁਰੂ ਵੱਲ ਹੋਣਾ ਚਾਹੀਦਾ ਹੈ। ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਆਪਣੇ ਮਨੋਂ ਤਨੋਂ ਗੁਰੂ ਨੂੰ ਧਿਆਨ ਕਰਦੇ ਹੋ ਤਾਂ ਗੁਰੂ ਮਹਾਰਾਜ ਜੀ ਆਪ ਤੁਹਾਡੇ ਨਾਲ ਤੁਹਾਡੇ ਘਰ ਚੱਲ ਕੇ ਆਉਂਦੇ ਨੇ, ਤੁਹਾਡੇ ਘਰ ਦੀ ਹਰ ਇੱਕ ਮੁਸ਼ਕਿਲ ਨੂੰ ਹੱਲ ਕਰਦੇ ਨੇ, ਤੁਹਾਡੇ ਘਰ ਵਿੱਚ ਬਰਕਤਾਂ ਲਿਆਉਂਦੇ ਨੇ। ਜੇਕਰ ਤੁਹਾਡਾ ਮਨ ਹਮੇਸ਼ਾ ਹੀ ਗੁਰਦੁਆਰਾ ਸਾਹਿਬ ਜਾ ਕੇ ਵੀ ਘਰ ਦੇ ਕੰਮਾਂ ਕਲੇਸ਼ਾਂ ਵੱਲ ਹੀ ਲੱਗਾ ਰਹਿੰਦਾ ਹੈ, ਤਾਂ ਤੁਸੀਂ ਬਾਹਰੋਂ ਤਾਂ ਅਰਦਾਸ ਕਰ ਰਹੇ ਹੁੰਦੇ ਹੋ, ਪਰ ਤੁਹਾਡਾ ਮਨ ਜੋ ਹੈ ਉਹ ਤਾਂ ਤੁਹਾਡਾ ਤੁਹਾਡੇ ਘਰ ਵਿੱਚ ਹੀ ਰਹਿ ਜਾਂਦਾ ਹੈ। ਮਨ ਤਾਂ ਉਹੀ ਗੱਲਾਂ ਸੋਚੀ ਜਾਂਦਾ ਹੈ। ਤਾਂ ਫਿਰ ਗੁਰੂ ਮਹਾਰਾਜ ਨੂੰ ਜਦ ਤੁਸੀਂ ਦਿਲੋਂ ਯਾਦ ਹੀ ਨਹੀਂ ਕਰੋਗੇ ਤਾਂ ਉਹ ਤੁਹਾਡੇ ਨਾਲ ਤੁਹਾਡੇ ਘਰ ਤੱਕ ਚੱਲ ਕੇ ਕਿਵੇਂ ਆਉਣਗੇ? ਜੇਕਰ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਉੱਥੇ ਜਾ ਕੇ ਬਾਣੀ ਨੂੰ ਸਮਝਿਆ ਕਰੋ। ਜੋ ਗੁਰਦੁਆਰਾ ਸਾਹਿਬ ਵਿੱਚ ਪਾਠ ਚੱਲ ਰਿਹਾ ਹੁੰਦਾ ਹੈ, ਉਸ ਦੀਆਂ ਤੁਕਾਂ ਨੂੰ ਸਮਝਿਆ ਕਰੋ, ਆਪਣੇ ਦਿਲ ਅੰਦਰ ਅਪਣਾਇਆ ਕਰੋ।
ਤਾਂ ਫਿਰ ਜਦ ਵੀ ਤੁਸੀਂ ਗੁਰਦੁਆਰਾ ਸਾਹਿਬ ਵਿੱਚੋਂ ਨਿਕਲ ਕੇ ਆਪਣੇ ਘਰ ਜਾਂਦੇ ਹੋ ਤਾਂ ਗੁਰੂ ਮਹਾਰਾਜ ਜੀ ਤੁਹਾਡੀ ਅਰਦਾਸ ਸੁਣ ਕੇ ਉਸ ਨੂੰ ਪੂਰਾ ਕਰਨ ਲਈ ਤੁਹਾਡੇ ਘਰ ਤੱਕ ਚੱਲ ਕੇ ਤੁਹਾਡੇ ਨਾਲ ਆਪ ਜਾਂਦੇ ਨੇ। ਕੁਝ ਲੋਕ ਤਾਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਵੀ ਕਰਦੇ ਨੇ, ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਮੱਥਾ ਟੇਕਣ ਵੀ ਜਾਂਦੇ ਨੇ ਤੇ ਬਾਕੀ ਸਾਰੇ ਦਿਨ ਵਿੱਚ ਉਹ ਟੂਣੇ ਟੋਟਕਿਆਂ ਵੱਲ ਵੀ ਲੱਗ ਜਾਂਦੇ ਨੇ। ਉਹ ਟੂਣੇ ਟੋਟਕੇ ਕਰਵਾ ਕੇ ਆਪਣੇ ਘਰ ਦੇ ਕਲੇਸ਼ ਨੂੰ ਦੂਰ ਕਰਨਾ ਚਾਹੁੰਦੇ ਨੇ। ਪਰ ਸੰਗਤ ਜੀ, ਜੇਕਰ ਤੁਹਾਡਾ ਮਨ ਟੂਣੇ ਟੋਟਕਿਆਂ ਵੱਲ ਹੀ ਲੱਗਾ ਰਿਹਾ ਤਾਂ ਸਤਿਗੁਰੂ ਤੁਹਾਡੀ ਅਰਦਾਸ ਕਿਵੇਂ ਸੁਣਨਗੇ? ਇਹਨਾਂ ਟੂਣਿਆਂ ਤੋਂ ਤੁਹਾਨੂੰ ਬਚ ਕੇ ਰਹਿਣਾ ਪਏਗਾ। ਕੇਵਲ ਤੇ ਕੇਵਲ ਆਪਣਾ ਜੋ ਵਿਸ਼ਵਾਸ ਹੈ ਉਹ ਗੁਰੂ ਮਹਾਰਾਜ ਉੱਪਰ ਹੀ ਰੱਖਣਾ ਪਏਗਾ। ਗੁਰਦੁਆਰਾ ਸਾਹਿਬ ਤੋਂ ਆਪਣੇ ਘਰ ਲਈ ਗੁਟਕਾ ਸਾਹਿਬ ਵੀ ਲੈ ਕੇ ਆ ਸਕਦੇ ਹੋ ਤੇ ਜੇਕਰ ਤੁਸੀਂ ਆਪਣੇ ਘਰ ਅੰਦਰ ਗੁਟਕਾ ਸਾਹਿਬ ਲੈ ਕੇ ਆਏ ਹੋ ਤਾਂ ਉਸ ਨੂੰ ਕਿਸੇ ਕੋਨੇ ਵਿੱਚ ਹੀ ਪਿਆ ਨਾ ਰਹਿਣ ਦਿਓ। ਰੋਜ਼ ਉਸ ਤੋਂ ਬਾਣੀ ਵੀ ਪੜ੍ਹੋ, ਬਾਣੀ ਦਾ ਸਾਰ ਸਮਝੋ। ਆਪਣੇ ਆਸ-ਪਾਸ ਜੋ ਵੀ ਕੋਈ ਲੋੜਵੰਦ ਹੋਵੇ ਉਸ ਦੀ ਮਦਦ ਵੀ ਕਰੋ, ਕਿਉਂਕਿ ਸਾਡਾ ਕੰਮ ਹੀ ਸਾਡੇ ਕਰਮ ਬਣਾਉਂਦਾ ਹੈ। ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਾਰਜ ਕਰਦੇ ਹੋ ਉਸ ਨਾਲ ਹੀ ਤੁਹਾਡੀ ਜ਼ਿੰਦਗੀ ਦੇ ਕਰਮ ਵੀ ਲਿਖੇ ਜਾਂਦੇ ਨੇ। ਸੰਗਤ ਜੀ, ਅੰਤ ਵਿੱਚ ਗੱਲ ਇਹੀ ਹੈ ਕਿ ਤੁਹਾਨੂੰ ਤੁਹਾਡੇ ਆਪਣੇ ਮਨ ਨੂੰ ਹੀ ਬਦਲਣਾ ਪਏਗਾ, ਉਸ ਨੂੰ ਹੀ ਚੇਂਜ ਕਰਨਾ ਪਏਗਾ, ਤਾਂ ਹੀ ਤੁਹਾਡੇ ਘਰ ਵਿੱਚ ਬਰਕਤਾਂ ਆਉਂਦੀਆਂ ਨੇ। ਤਾਂ ਹੀ ਜਦ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਗੁਰੂ ਮਹਾਰਾਜ ਜੀ ਆਪ ਚੱਲ ਕੇ ਤੁਹਾਡੇ ਨਾਲ ਤੁਹਾਡੇ ਘਰ ਤੱਕ ਆਉਂਦੇ ਨੇ। ਇਸ ਤੋਂ ਇਲਾਵਾ ਤੁਸੀਂ ਗੁਰਦੁਆਰਾ ਸਾਹਿਬ ਚਾਹੇ ਜਿੰਨੀ ਵਾਰੀ ਮਰਜ਼ੀ ਚਲੇ ਜਾਓ, ਚਾਹੇ ਤੁਸੀਂ ਆਪਣੇ ਘਰ ਵਿੱਚ ਕਿਸੇ ਦੇ ਕਹਿਣ ਤੇ ਅਖੰਡ ਪਾਠ ਵੀ ਕਰਵਾ ਲਵੋ, ਰੁਮਾਲਾ ਸਾਹਿਬ ਦੀ ਸੇਵਾ ਵੀ ਕਰ ਲਵੋ, ਚਾਹੇ ਗੁਰੂ ਘਰ ਦੀ ਸੇਵਾ ਵੀ ਕਰ ਲਵੋ, ਪਰ ਤੁਹਾਡੇ ਘਰ ਵਿੱਚ ਬਰਕਤਾਂ ਉਨੀ ਦੇਰ ਨਹੀਂ ਆਉਣਗੀਆਂ ਜਿੰਨੀ ਦੇਰ ਤੁਹਾਡਾ ਆਪਣਾ ਮਨ ਨਹੀਂ ਬਦਲੇਗਾ। ਤੁਹਾਡੇ ਮਨ ਅੰਦਰ gurbani ਦੀ ਝਲਕ ਹਮੇਸ਼ਾ ਹੀ ਝਲਕਣੀ ਚਾਹੀਦੀ ਹੈ। ਜੇਕਰ ਤੁਸੀਂ ਗੁਰੂ ਵਾਲੇ ਬਣ ਗਏ ਹੋ ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜਾਂਦਾ ਹੈ ਕਿ ਤੁਹਾਡੇ ਨਾਲ ਗੁਰੂ ਮਹਾਰਾਜ ਜੀ ਕਿਵੇਂ ਅੰਗ ਸੰਗ ਸਹਾਈ ਰਹਿੰਦੇ ਨੇ। ਅੱਜ ਤੋਂ ਹੀ ਸੰਗਤ ਜੀ, ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਜਾਣਾ ਹੈ, ਚਾਹੇ ਤੁਸੀਂ ਰੋਜ਼ ਜਾਂਦੇ ਹੋ, ਚਾਹੇ ਤੁਸੀਂ ਦੋ ਤਿੰਨ ਦਿਨਾਂ ਬਾਅਦ ਜਾਂਦੇ ਹੋ, ਜਦ ਵੀ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਗੁਰੂ ਮਹਾਰਾਜ ਦੇ ਅੱਗੇ ਹਜ਼ੂਰੀ ਵਿੱਚ ਮੱਥਾ ਟੇਕਣਾ ਹੈ ਅਤੇ ਆਪਣੇ ਤਨੋਂ ਮਨੋਂ ਆਪਣੇ ਅੰਤਰ ਧਿਆਨ ਕਰਕੇ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਨੀ ਹੈ ਜੀ। ਤੇ ਇਹ ਸੋਚ ਕੇ ਜਾਣਾ ਹੈ ਕਿ ਮੈਂ ਗੁਰੂ ਘਰ ਗੁਰੂ ਆਪਣੇ ਨੂੰ ਲੈਣ ਆਈ ਹਾਂ ਤੇ ਮੈਂ ਆਪਣੇ ਨਾਲ ਆਪਣੇ ਗੁਰੂ ਮਹਾਰਾਜ ਨੂੰ ਲੈ ਕੇ ਜਾ ਰਹੀ ਹਾਂ। ਜੇਕਰ ਤੁਸੀਂ ਇਹੋ ਜਿਹੀ ਸੋਚ ਆਪਣੇ ਮਨ ਅੰਦਰ ਪੈਦਾ ਕਰ ਲੈਂਦੇ ਹੋ ਤਾਂ ਦੁਨੀਆ ਦੀ ਕੋਈ ਵੀ ਸ਼ੈ, ਕੋਈ ਵੀ ਇਨਸਾਨ ਤੁਹਾਡੇ ਘਰ ਬਰਕਤਾਂ ਲਿਆਉਣ ਨੂੰ ਰੋਕ ਨਹੀਂ ਸਕਦਾ ਜੀ। ਆਓ ਅੰਤ ਵਿੱਚ ਦੋ ਮਿੰਟ ਦਾ ਵਾਹਿਗੁਰੂ ਦਾ ਜਾਪ ਕਰੀਏ ਤਾਂ ਜੋ ਗੁਰੂ ਮਹਾਰਾਜ ਦੀ ਹਜ਼ੂਰੀ ਸਾਡੇ ਮਨ ਅੰਦਰ ਲੱਗ ਸਕੇ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।